ਕੋਈ ਨਵਾਂ ਬੰਦਾ ਉੱਠ ਕੇ ਅੱਗੇ ਲੱਗਣ ਦੀ ਕੋਸ਼ਿਸ਼ ਕਰੇ, ਅਸੀਂ ਪਹਿਲੇ ਦਿਨ ਹੀ ਲੱਤਾਂ ਖੁੱਚ ਕੇ ਤੇ ਘਰ ਬਹਾ ਦਿੰਨੇ ਆ। ਲੈ ਇਹ ਕੱਲ੍ਹ ਦਾ ਛੋਕਰਾ ਸਾਨੂੰ ਮੱਤਾਂ ਦਊ, ਸਾਡੀਆਂ ਦਾੜ੍ਹੀਆਂ ਚਿੱਟੀਆਂ ਹੋ ਚੱਲੀਆਂ। ਵੇਖੋ, ਜਿਹਨੂੰ ਅਕਲ ਆਉਣੀ ਆ ਉਹਨੂੰ ਸੱਤ ਤੇ ਨੌ ਸਾਲ ਦੇ ਨੂੰ ਕੰਧਾਂ 'ਚ ਖਲੋਤਿਆਂ ਹੀ ਆ ਚੱਲੀ ਆ, ਜਿਹਨੂੰ ਨਹੀਂ ਆਉਣੀ ਤੇ ਨੱਬੇ ਸਾਲ ਦੇ ਹੋ ਕੇ ਇੱਥੋਂ ਲਾਹਨਤਾਂ ਖੱਟ ਕੇ ਦੁਨੀਆ ਤੋਂ ਚਲੇ ਜਾਂਦੇ ਆ। ਅਕਲ ਧੌਲਿਆਂ ਦੇ ਨਾਲ ਨਹੀਂ ਆਉਂਦੀ, ਅਕਲ ਗੁਰੂ ਦੀ ਕਿਰਪਾ ਦੇ ਨਾਲ ਤੇ ਬਖਸ਼ਿਸ਼ ਦੇ ਨਾਲ ਆਉਂਦੀ ਆ, ਬਖਸ਼ਿਸ਼ ਦੇ ਨਾਲ। ਇਹ ਸਾਡੀ ਕੌਮ 'ਚ ਅੱਜ ਸਭ ਤੋਂ ਵੱਡੀ ਕਮੀ ਆ ਕਿ ਜੇ ਕੋਈ ਬੰਦਾ ਚੰਗੀ ਸਲਾਹ ਦਿੰਦਾ ਏ, ਅਸੀਂ ਉਹਦੀ ਸਲਾਹ ਕੱਟਣੀ ਆ, ਤੇ ਕੱਟਣੀ ਉਹਨਾਂ ਨੇ ਆ ਜਿਨ੍ਹਾਂ ਨੂੰ ਇਹ ਡਰ ਪਿਆ ਵੀ ਇਹ ਨਵਾਂ ਬੰਦਾ ਤੁਰ ਪਿਆ ਤੇ ਸਾਡਾ ਚੌਧਰਪੁਣੇ ਦਾ ਛੱਜ ਸਵੇਰੇ ਲੱਥ ਜਾਣਾ ਵਾ। ਸਿਆਪਾ ਛੱਜ ਦਾ ਵਾ ਸਾਡੀ ਕੌਮ 'ਚ ਅੱਜ, ਪਿੰਡੋਂ ਪਿੰਡੀ ਛੱਜ ਵੱਜੇ, ਇੱਕ ਨੂੰ ਥੋੜਾ ਵੱਜੇ ਆ, ਇੱਥੇ ਹਰ ਮਹੱਲੇ 'ਚ ਪੰਜ ਪੰਜ ਬੰਦੇ ਛੱਜ ਬੰਨੀ ਫਿਰਦੇ ਚੌਧਰਪੁਣੇ ਦਾ। ਪਿੰਡਾਂ ਦਾ ਜਿੰਨਾ ਨੁਕਸਾਨ ਘੜੰਮ ਚੌਧਰੀਆਂ ਨੇ ਕੀਤਾ ਨਾ, ਚੌਧਰ।